ਹਾਂਜੀ।
ਮੰਤਰੀ ਸਾਹਿਬ, ਜੇਕਰ ਕਿ ਪੰਜਾਬ ਦੇ ਹਾਲਾਤਾਂ ਦੀ, ਪੰਜਾਬ ਦੇ ਵਿੱਚ ਕਾਫੀ ਪ੍ਰਭਾਵਿਤ ਹੋਏ ਹੈਗੇ ਆ, ਹੁਣ ਤੁਸੀਂ ਹਲਕਾ ਲੰਬੀ ਦੇ ਵੀ ਦੌਰਾ ਕੀਤਾ ਹੈ, ਲੰਬੀ ਹਲਕੇ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਵੇਖੀ?
ਹੈ ਤਾਂ ਪ੍ਰਮਾਤਮਾ ਦੇ ਹੱਥ, ਕੁਦਰਤ ਜਿੱਥੇ ਵੀ ਚਾਹੇ ਉੱਥੇ ਰੱਖਦੀ ਹੈ। ਇਸ ਵਾਰ ਪੰਜਾਬ ਤੇ ਬਹੁਤ ਵੱਡੀ ਜਿਹੜੀ ਕਰੋਪੀ ਹੈ, ਜ਼ਿਆਦਾ ਬਾਰਿਸ਼ਾਂ ਹੋ ਰਹੀਆਂ, ਜਿਹਦੇ ਨਾਲ ਪਹਾੜਾਂ ਵੱਲੋਂ ਵੀ ਬਹੁਤ ਪਾਣੀ ਆਇਆ। ਪੰਜਾਬ ਦਾ ਤਕਰੀਬਨ 5 ਲੱਖ ਹੈ ਜਿਹੜਾ ਏਕੜ ਰਕਬਾ ਤਬਾਹ ਹੋ ਗਿਆ। 1400 ਪਿੰਡ, ਹੁਣ ਉਸ ਤੋਂ ਵੀ ਗਿਣਤੀ ਵੱਧਦੀ ਜਾਂਦੀ ਹੈ, ਪ੍ਰਭਾਵਿਤ ਹੋ ਗਏ, ਜਿਹਦੇ ਕਾਫੀ ਨੁਕਸਾਨ ਹੋਇਆ। ਸਾਡੀਆਂ ਸੜਕਾਂ, ਪੁਲ, ਸਰਕਾਰੀ ਬਿਲਡਿੰਗਾਂ, ਇਹਦੇ ਇਲਾਵਾ ਸਕੂਲ ਜਾਂ ਕੋਈ ਹਸਪਤਾਲ, ਉਹਨਾਂ ਦਾ ਵੀ। ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਲੋਕਾਂ ਦੇ ਪ੍ਰਾਈਵੇਟ ਬਿਲਡਿੰਗ ਹੈ, ਚਾਹੇ ਉਹ ਗਰੀਬ ਵਿਚਾਰਾ ਬੰਦਾ ਮਸਾਂ ਮਕਾਨ ਬਣਾਉਂਦਾ, ਉਹਨਾਂ ਵਾਸਤੇ ਜਿਹੜਾ ਬਹੁਤ ਦੁਖਦਾਈ ਹੈ। ਇਹ ਵੇਲਾ ਅਸੀਂ ਕਿਸੇ ਨੂੰ ਇਹ ਗੱਲਾਂ ਚਾਹੇ ਨਾ ਕਰੀਏ, ਆਲੋਚਨਾ ਦਾ ਸਮਾਂ ਨਹੀਂ ਹੁੰਦਾ, ਇਹ ਰਲ ਮਿਲ ਕੇ ਜਿਹੜੇ ਹਾਲਾਤ ਆ ਉਹਦਾ ਮੁਕਾਬਲਾ ਕਰਨ ਦਾ। ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਸਾਨੂੰ ਪਹਿਲੇ ਦਿਨ ਹਦਾਇਤਾਂ ਕਰਕੇ ਤੋਂ ਅੱਡੋ ਅੱਡ ਡਿਊਟੀਆਂ ਲਾ ਦਿੱਤੀਆਂ ਗਈਆਂ। ਤਿੰਨ ਵਜ਼ੀਰ, ਜਿਹਦੇ 'ਚ ਅਸੀਂ, ਮੈਂ ਤੇ ਇਰੀਗੇਸ਼ਨ ਵਾਲਾ ਤੇ ਇੱਕ ਲਾਲਜੀਤ, ਉਹਨਾਂ ਨੂੰ ਉਹਨਾਂ ਦੇ ਨਾਲ ਦੂਸਰੇ ਆਪਣੇ ਆਪਣੇ ਇਲਾਕਿਆਂ 'ਚ ਜਿਨ੍ਹਾਂ ਦਾ ਉਹਨਾਂ ਦੇ ਪਹਿਲਾਂ ਹੀ ਜ਼ਿਆਦਾ ਪ੍ਰਭਾਵਿਤ ਹੋ ਗਏ ਸੀ। ਉਹਦੇ 'ਚ ਜੇ ਆਪਾਂ ਕਹੀਏ ਲੰਬੀ 'ਚ ਸਾਡੇ ਜਾਂ ਮੁਕਤਸਰ ਜ਼ਿਲ੍ਹੇ 'ਚ ਵੀ ਅੱਗੇ ਬਹੁਤ ਖਰਾਬਾ ਹੋ ਜਾਂਦਾ ਸੀ, ਐਤਕੀ ਇਸ ਤੋਂ ਬਚਤ ਰਹੀ ਹੈ। ਨਰਮੇ ਦੀ ਫਸਲ ਜ਼ਰੂਰ ਪ੍ਰਭਾਵਿਤ ਹੋਈ ਹੈ, ਉਹਦੀਆਂ ਗਰਦੌਰੀਆਂ ਕਰਵਾ ਕੇ ਉਹਦਾ ਜਿਹੜਾ ਬਣਦਾ ਸਾਰੇ ਭਰਾਵਾਂ ਲਈ, ਕਿਉਂਕਿ ਸਾਡਾ ਫਰਜ਼ ਹੈ ਜਿਹੜਾ, ਉਸ ਨੂੰ ਨਿਭਾਵਾਂਗੇ। ਔਰ ਅੱਜ ਜਿਹੜਾ ਮੈਂ ਇੱਥੇ ਆਪਣੇ ਹਲਕੇ 'ਚ ਪੰਜ ਸੱਤ ਜਿਹੜੇ ਪਿੰਡਾਂ 'ਚ ਜਿਹੜੇ ਸਾਡੇ ਆਏ ਵਾਰੀ ਬੜੇ ਇਹਦੀ ਗ੍ਰਿਫਤ 'ਚ ਆ ਜਾਂਦੇ, ਪ੍ਰਭਾਵਿਤ ਹੋ ਜਾਂਦੇ ਸਨ, ਜਿਹੜਾ ਵੱਡਾ ਨੁਕਸਾਨ ਹੁੰਦਾ ਸੀ, ਰਾਣੀ ਵਾਲਾ, ਮਿੱਡਾ, ਕੱਟਿਆਂ ਵਾਲੀ, ਸਰਾਵਾਂ ਬੋਦਲਾ, ਪੱਕੀ ਟਿੱਬੀ, ਇਹ ਪਿੰਡਾਂ ਦਾ ਦੌਰਾ ਕੀਤਾ ਸੀ ਤੇ ਪੰਚਾਇਤਾਂ ਨੂੰ, ਸਾਰੇ ਭਰਾਵਾਂ ਨੂੰ ਮਿਲਿਆ। ਅਜੇ ਤੱਕ ਵਾਹਿਗੁਰੂ ਦੀ ਕਿਰਪਾ ਹੈ। ਜਿਹੜੀਆਂ ਲੋੜੀਂਦੀਆਂ ਚੀਜ਼ਾਂ ਜਾਂ ਉਹਦੇ ਵਾਸਤੇ SDM ਸਾਹਿਬ ਵੀ ਨਾਲ, ਤਹਿਸੀਲਦਾਰ ਔਰ BDO ਸਾਹਿਬ, ਜੇ ਕੋਈ ਮੋਟਰਾਂ ਦੀ ਲੋੜ, ਪਾਣੀ ਚੱਕਣ ਦੀ ਜਾਂ ਕਿਤੇ ਕੋਈ ਥੋੜ੍ਹੀ ਮੋਟੀ ਦਿੱਕਤ ਆਈ, ਉਹਨੂੰ ਅਸੀਂ ਪੂਰੀ ਕੀਤੀ ਹੈ ਤੇ ਕਰੀ ਜਾਂਦੇ ਹਾਂ। ਪਰ ਸਾਰੇ ਪੰਜਾਬ ਦੀ ਬਹੁਤ ਵੱਡੀ ਚਿੰਤਾ ਹੈ।
ਪੰਜਾਬ ਦੇ ਵਿੱਚ ਹਾਲਾਤਾਂ ਨੂੰ ਵੇਖਦੇ ਹੋਏ ਕੇਂਦਰੀ ਖੇਤੀਬਾੜੀ ਮੰਤਰੀ ਨੇ ਵੀ ਦੌਰਾ ਕੀਤਾ। ਹੁਣ 9 ਨੂੰ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਹੈਗੇ, ਕਿਸ ਤਰ੍ਹਾਂ ਦੀ ਅਪੀਲ ਕਰੋਗੇ ਉਹਨਾਂ ਨੂੰ ਵੀ ਕਿਸ ਤਰ੍ਹਾਂ ਦਾ?
ਜਿਹੜਾ ਕੇਂਦਰੀ ਖੇਤੀਬਾੜੀ ਮੰਤਰੀ ਉਹ ਮੇਰੇ ਨਾਲ, ਮੈਂ ਵੀ ਉਸ ਦਿਨ ਪ੍ਰੋਟੋਕੋਲ ਬਣਦਾ ਮੇਰਾ ਨਾਲ ਸਾਂ, ਤੇ ਉਹਨਾਂ ਨੇ ਦੇਖ ਕੇ ਇਸ ਗੱਲੋਂ ਤਾਂ ਉਹ ਮਤਲਬ ਇਹ ਵੀ ਮੰਨ ਰਹੇ ਸੀ ਵੀ ਬਹੁਤ ਵੱਡਾ ਨੁਕਸਾਨ। ਔਰ ਪੰਜਾਬ ਉਹ ਸਟੇਟ ਆ ਜਿਹੜੀ ਸਾਰੇ ਦੇਸ਼ ਨੂੰ ਢਿੱਡ ਭਰਦੀ ਆ, ਜਿਹੜੀ ਉਹਨਾਂ ਨੂੰ ਬਹੁਤ ਵੱਡਾ ਅਨਾਜ ਦੇ ਵਿੱਚ ਜਿਹੜਾ ਵੱਡਾ ਪੂਲ 'ਚ ਹਿੱਸਾ ਪਾਉਂਦੀ ਹੈ। ਔਰ ਜੇ ਪੰਜਾਬ ਉਹ ਸਟੇਟ ਆ ਜਿਹਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਸਾਡੇ ਪੰਜਾਬੀਆਂ ਨੇ ਕੁਰਬਾਨੀਆਂ ਦੇ ਤੋਂ ਅੱਜ ਵੀ ਸਾਡੇ ਨੌਜਵਾਨ ਸਰਹੱਦਾਂ 'ਤੇ ਆਪਣੀਆਂ ਸ਼ਹੀਦੀਆਂ ਦੇਈ ਜਾਂਦੇ ਆ ਇਹਨੂੰ ਬਚਾਉਣ ਦੀ ਖਾਤਰ। ਅੱਜ ਪੰਜਾਬ ਨੂੰ, ਜੇ ਅਸੀਂ ਹਿੰਦੁਸਤਾਨ ਨੂੰ ਬਚਾਉਂਦੇ ਆ ਰਹੇ ਹਾਂ, ਅੱਜ ਪੰਜਾਬ ਨੂੰ ਬਚਾਉਣ ਦੇ ਖਾਤਰ ਹਿੰਦੁਸਤਾਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਬਾਰਡਰ ਦਾ ਏਰੀਆ ਔਰ ਸਾਡੇ ਵੱਲੋਂ ਜਿਹੜੀ ਪੰਜਾਬ ਸਰਕਾਰ ਵੱਲੋਂ, ਕਿਉਂਕਿ ਜਿਵੇਂ ਜਿਵੇਂ ਮਹਿਕਮੇ ਚਾਹੇ ਹੈਲਥ ਮਿਨਿਸਟਰ ਹੈ, ਜੋ ਕੋਈ ਦਵਾਈਆਂ ਦੀ ਲੋੜ ਆ, ਮੇਰਾ ਪਸ਼ੂ ਪਾਲਣ ਹੈ, ਉਸ 'ਤੇ ਸਾਰਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਔਰ ਕੋਟੇ ਨਾਲ ਦੀ ਨਾਲ ਉਹਨਾਂ ਨੂੰ ਮਿਲ ਰਹੇ ਹੈ। ਜੇ ਕੋਈ ਹੋਰ ਉਹਨਾਂ ਨੇ ਸੈਂਕਸ਼ਨ ਕਰਾਉਣਾ ਹੋਵੇ ਕਿਸੇ ਗੱਲ ਦੀ।
ਕਿਸ ਤਰ੍ਹਾਂ ਦੇ ਪੈਕੇਜ ਦੀ ਐਲਾਨ ਕੀਤਾ ਸੀ ਜਾਂ ਕੋਈ ਕਰਨ ਦੀ ਐਲਾਨ ਕੀਤਾ ਜਾਂ ਕਿ ਮੋਦੀ ਸਾਹਿਬ ਆ ਰਹੇ ਹੈਗੇ ਆ ਕਿ
ਉਹ ਉੱਤੇ ਉਸ ਦਿਨ ਕਹਿ ਗਏ ਵੀ ਮੈਂ ਅੱਜ ਇਹ ਅੰਦਾਜ਼ਾ ਲਾ ਕੇ ਸਾਡੀਆਂ ਟੀਮਾਂ ਲਾਉਣਗੀਆਂ, ਉਸ ਤੋਂ ਬਾਅਦ ਅਸੀਂ ਕਰਾਂਗੇ। ਉਸ ਦਿਨ ਉਹਨਾਂ ਨੇ ਐਲਾਨ ਕੋਈ ਨਹੀਂ ਕੀਤਾ। ਉਹਨਾਂ ਦੀ ਸਹਿਮਤੀ ਜ਼ਰੂਰ ਸੀ ਵੀ ਨੁਕਸਾਨ ਬਹੁਤ ਵੱਡਾ ਹੋਇਆ ਅਤੇ ਮੈਂ ਉਹਨਾਂ ਨੂੰ ਉਹ ਕੁਛ ਬੰਨ੍ਹ ਵੀ ਦਿਖਾਏ ਸੀਗੇ ਵੀ ਇਹਨਾਂ ਦੇ ਉੱਤੇ ਜੇ ਅਸੀਂ ਇਹਨਾਂ ਚੌੜੀਆਂ ਕਰਕੇ ਪਟੜੀਆਂ 40-40 ਫੁੱਟ ਦੇ ਸੜਕਾਂ, ਐਡਾ ਵੱਡਾ ਜਿਹੜਾ ਕੰਮ ਹੈ ਸੈਂਟਰ ਗੌਰਮੈਂਟ ਕਰ ਸਕਦੀ ਹੈ। ਇਹਦੀ ਡੀਸਿਲਟਿੰਗ ਦੀ ਜਿਹੜੀ ਇਜਾਜ਼ਤ ਨਹੀਂ ਜਿਹੜੀਆਂ ਉਹਨਾਂ ਨੂੰ, ਜਿਹੜੇ ਉਹ ਦਰਿਆ ਨੇ, ਕਈ ਵਾਰੀ ਕੋਈ ਆਰਮੀ ਵੱਲੋਂ ਜਾਂ ਕੋਈ, ਪਰ ਉਹਨਾਂ ਨੂੰ ਦੇਖ ਕੇ ਉਹ ਵੀ ਕਰਨੀਆਂ ਪੈਣਗੀਆਂ, ਨਹੀਂ ਉਹਨਾਂ ਨਾਲ ਸਾਡਾ ਇਹ ਦੂਸਰੇ ਤੀਸਰੇ ਸਾਲ ਵੱਡਾ ਨੁਕਸਾਨ।
ਪ੍ਰਧਾਨ ਮੰਤਰੀ ਤੋਂ ਕਿਸ ਤਰ੍ਹਾਂ ਦੀ ਮੰਗ ਰੱਖੋਗੇ ਜੀ ਅੱਗੇ ਦੌਰਾ ਕਰਨਗੇ?
ਇਹ ਪ੍ਰਧਾਨ ਮੰਤਰੀ ਨੂੰ ਵੇਖੋ ਜੀ, ਪ੍ਰਧਾਨ ਮੰਤਰੀ ਦੇਸ਼ ਦੇ ਮੁਖੀ ਹੈ ਅਤੇ ਸਟੇਟ ਇੱਕ ਇਸ ਦੇਸ਼ ਦਾ ਬੱਚਾ, ਉਹਨਾਂ ਨੂੰ ਇਹਦੇ ਪੂਰਾ ਹੱਥ ਦੇਣਾ ਚਾਹੀਦਾ। ਵੱਡਾ ਨੁਕਸਾਨ ਹੋਇਆ ਸਾਡਾ। ਮੁੱਖ ਮੰਤਰੀ ਸਾਹਿਬ ਹੋਰਾਂ ਨੇ ਪਹਿਲਾਂ ਰਫ ਤੌਰ 'ਤੇ ਇੱਕ ਮੰਗ ਵੀ ਰੱਖੀ ਸੀ, ਜੇ ਅੱਜ ਪੰਜਾਬ ਨੂੰ ਇਹਦੇ ਵਿੱਚੋਂ ਕੱਢਣਗੇ ਤੇ ਪੰਜਾਬ ਸਦਾ ਲਈ ਉਹਨਾਂ ਦੇ ਨਾਲ।